ਕਰ
ਨਵੀਂ ਨਵੀਂ ਜੱਟ ਤੇ ਜਵਾਨੀ ਚੜੀ।
ਪਲੇ ਕਰਤੀ।
ਹੂੰ।
ਲੋ ਵੀ ਦੋਸਤੋ, ਅਸੀਂ ਜਾ ਰਹੇ ਹਾਂ ਅੱਜ ਪਿੰਡ ਮੱਥਾ ਟੇਕਣ ਦੋਰਾਹੇ। ਆ ਪਿੱਛੇ ਬੈਠੀ ਸਾਡੀ ਸੈਨਾ, ਜਿਨ੍ਹਾਂ ਨੂੰ ਮੋਬਾਈਲ ਤੋਂ ਵਿਹਲ ਨਹੀਂ ਹੁੰਦਾ ਹੈਗਾ। ਹੁਣ ਇੱਕ ਰੁੱਸੀ ਬੈਠੀ ਆ ਸਾਡੀ, ਉਹਨੂੰ ਮੋਬਾਈਲ ਅਸੀਂ ਖੋਹ ਲਿਆ ਉਹ ਤੋਂ। ਲੈ ਵੀ ਮੰਨਤ, ਉਹਦੇ ਵੱਲ ਵੀ ਮਾੜਾ ਕੈਮਰਾ ਮਾਰੀ, ਦਿਖਾਈ ਉਹਦੀ ਫੋਟੋ। ਹਾਂ, ਉਹਦਾ ਜਿੱਡਾ ਕਿ ਨਾਕਾ ਮੱਖੀ ਜਿੱਡਾ ਉੱਡਾ ਹੀ ਉਹਦੇ ਅੰਦਰ ਗੁੱਸਾ ਚੜਿਆ ਹੋਇਆ ਇਸ ਟਾਈਮ। ਲੋ ਦੋਸਤੋ, ਤੁਹਾਨੂੰ ਫਰੰਟ ਦਿਖਾਉਂਦੇ ਹਾਂ ਦੋਰਾਹੇ ਦੀ ਨਹਿਰ ਦਾ।
ਮੈਂ ਫੜ ਭਾਜੀ, ਮੈਂ ਫੜ ਇੱਥੇ ਰੱਖ ਦੇ।
ਬਾਕੀ ਜਾ ਕੇ ਆਪਾਂ ਗੁਰਦੁਆਰੇ ਤੁਹਾਡੇ ਨਾਲ ਸੰਪਰਕ ਕਰਦੇ ਹਾਂ ਫਿਰ ਦੁਬਾਰਾ ਜੀ।
ਅੱਜ ਸਾਡਾ First vlog ਹੈ।
ਅੱਜ ਸਾਡਾ First vlog ਆ ਤੇ ਸਾਡਾ ਇੱਕ ਮੈਂਬਰ ਅੱਜ ਪਹਿਲੇ ਦਿਨ ਹੀ ਰੁੱਸ ਗਿਆ। ਉਹ ਰੁੱਸੇ ਹੋਏ ਦੀ ਤੁਹਾਨੂੰ ਮੈਂ ਵੀ ਸ਼ਕਲ ਚੰਗੀ ਤਰ੍ਹਾਂ ਗੁਰਦੁਆਰੇ ਜਾ ਕੇ ਦਿਖਾਣਾ। ਲੋ ਬਈ ਦੋਸਤੋ, ਹੁਣ ਅਸੀਂ ਆਪਣੇ ਪਹੁੰਚ ਗਿਆ ਪਿੰਡ ਦੋਰਾਹੇ ਤੇ ਦੋਰਾਹੇ ਦੀ ਸੜਕਾਂ ਦਾ ਥੋੜਾ ਜਿਹਾ ਨਜ਼ਾਰਾ ਤੁਹਾਨੂੰ ਵੀ ਦਿਖਾਉਂਦੇ ਆ। ਆਹ ਬੰਦਾ ਸਾਰਾ ਸਾਰਿਆਂ ਨਾਲੋਂ ਵੱਧ ਕੰਮ ਕਰਦਾ, ਕਨਫਿਊਜ਼ ਰਹਿੰਦਾ ਇਹ। ਜੱਪੂ, ਹੈਲੋ ਤਾਂ ਕਰੀ ਮਾੜਾ ਜਿਹਾ।
ਹੈਲੋ ਕਰੋ ਉਹਦੇ,
ਦੇਖਿਆ, ਇੰਨਾ ਕਨਫਿਊਜ਼ ਹੈ, ਹੈਲੋ ਕਰਨ ਦਾ ਵੀ ਟਾਈਮ ਨਹੀਂ ਹੁੰਦਾ ਇਹਦੇ ਕੋਲ।
ਹੈਲੋ ਕਰੋ ਉਹਦੇ, ਕਰੀ ਹੈਲੋ। ਨਹੀਂ।
ਤੇ ਆਹ ਸਾਡਾ ਰਿਹਾ ਪਿੱਛੇ ਗੁੱਸੇਖੋਰ ਬੰਦਾ। ਹੁਣ ਇਹਨੂੰ ਮੋਬਾਈਲ ਮਿਲ ਗਿਆ ਤਾਂ ਹੁਣ ਪੂਰਾ ਖੁਸ਼ ਆ। ਹੁਣ ਇਹ ਆਪਣੇ ਦੋ ਟੁੱਟੇ ਦੰਦ ਵੀ ਦਿਖਾ ਸਕਦਾ ਵਾ। ਇੱਕ ਇਹ ਆ ਸਾਡਾ, ਇਹਨੂੰ ਵਲੌਗ ਬਣਾਉਣ ਦਾ ਬਹੁਤ ਚਾਅ ਵਾ।
ਹੈਲੋ।
ਇਹ ਕਹਿੰਦੀ ਮੈਂ ਫੇਮਸ ਹੋਣਾ। ਲੋ ਜੀ, ਕਿਆ ਵਿਊ ਆ, ਕਿਆ ਨਜ਼ਾਰਾ, ਆਸੇ ਪਾਸੇ ਖੇਤ ਹੀ ਖੇਤ।
ਮੰਨਤ ਲੋਰੀ ਤੋੜ
ਦੋਰਾਹੇ ਵਾਲਿਆਂ ਨੇ ਝੋਨਾ ਬੀਜਤਾ ਸਾਰਾ।
ਸਾਡੀ ਸਹੇਲੀ ਦੀ ਲੋਰੀ ਲੋ, ਸਾਡੀ ਸਹੇਲੀ ਦੀ ਲੋਰੀ ਆਂਦੀ ਲੋ।
ਹੋਰ ਫੇਰ ਹਰਦੀਪ, ਕੁਛ ਕਹਿਣਾ?
ਨਹੀਂ।
ਨਹੀਂ ਕਹਿਣਾ? ਨਹੀਂ, ਤੂੰ ਨਹੀਂ ਕੁਛ ਕਹਿਣਾ ਨਾ। ਹੋਰ ਮੰਨਤ, ਕੁਛ ਕਹਿਣਾ?
ਨਹੀਂ।
ਦੇਖ ਲਾ।
ਨਹੀਂ ਕਹਿਣਾ।
ਚੱਲ ਏ ਬੀ ਸੀ ਸੁਣਾ ਲਾ ਫਿਰ।
A B C D E F G H I J K L M N O P Q R S T U V W X Y Z.
ਓਹੋ, ਭੁੱਲ ਗਈ। ਟੀ ਤੋਂ ਬਾਅਦ ਵਾਈ ਜ਼ੈਡ ਕਿੱਥੋਂ ਆ ਗਿਆ?
C ਤੋਂ ਬੋਲੇ, ਸੀ ਤੋਂ ਆਈ ਚ ਆਇਆ।
ਹਾਂ
ਇਦਾਂ ਕਿ ਸਾਡੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਹਾਂ
ਸਾਡੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਕਮੈਂਟ, ਸ਼ੇਅਰ।
ਹੁਣ ਵੀ ਨਾ ਗੱਲ।
ਲੋ ਦੋਸਤੋ, ਹੁਣ ਆਪਾਂ ਪੂਰੇ ਗੁਰਦੁਆਰੇ ਕੋਲ ਜਾ ਕੇ ਬ੍ਰੇਕ ਮਾਰ ਕੇ ਆਨਲਾਈਨ ਹੁੰਦੇ ਆ। ਜਦ ਤੱਕ ਲਈ ਬਾਏ।
ਦੇਖੋ ਦੇਖੋ।
ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਪਹਿਲਾਂ ਆਪਾਂ ਜਾਣਾ ਵਾ ਸ਼ਹੀਦਾਂ ਦੀ ਜਗ੍ਹਾ ਤੇ ਮੱਥਾ ਟੇਕਣ, ਉਦੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਾਂਗੇ।
ਉੱਧਰ ਦਾ ਦਿੱਤੇ।
ਹਾਂ, ਤੈਨੂੰ ਪਤਾ ਨਾ ਕਿੱਧਰ ਨੂੰ ਜਾਣਾ?
ਹਾਂ।
ਹਾਂ, ਕਿੱਧਰ ਨੂੰ ਜਾਣਾ ਹੁਣ?
ਉੱਧਰ।
ਉਧਰ?
ਹਾਂ।
ਸੱਚੀ?
ਹਾਂ।
ਤੈਨੂੰ ਤਾਂ ਯਾਦ ਹੈ, ਆਪਾਂ ਮਹੀਨੇ ਬਾਅਦ ਵੀ ਆਉਂਦੇ ਤਾਂ ਵੀ ਤੈਨੂੰ ਯਾਦ ਹੈ।
ਹਾਂ, ਉੱਧਰ ਦਾ ਆਪਾਂ ਤੇ।
ਠੀਕ ਆ।
ਦਾ ਬਾਬਾ ਜੀ ਅੱਧੇ ਦਾ।
ਇਹਨੂੰ ਪਤਾ ਲੱਗ ਗਿਆ, ਜੈ ਬਾਬਾ ਜੀ ਆ ਗਏ ਆਪਾਂ ਕਹਿੰਦੇ।
ਹਾਂਜੀ। ਹੂੰ ਲੋ,
ਮੈਨੂੰ ਪਤਾ ਲੱਗ।
ਆ ਗਏ ਆਪਾਂ, ਚਲੋ।
ਆਪਾਂ ਬਾਬਾ ਜੀ ਦੇ ਪਹੁੰਚ ਗਏ ਆ।
ਉਹ ਉਹ ਵਾਲੇ ਬਾਬਾ ਜੀ ਕੋਲ ਜਾਣਾ।
ਪਹਿਲਾਂ ਸ਼ਹੀਦਾਂ ਦੇ ਮੱਥਾ ਟੇਕ ਲਈਏ, ਫਿਰ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ। ਬੈਠਾ ਪਿੰਡ 'ਚ ਮੋਰ, ਮੈਨੂੰ ਤਾਂ ਇਹ ਮੋਰ ਲੱਗਦਾ, ਪਰ ਹਰਦੀਪ ਇਹ ਪੀਕੋਕ ਕਹਿ ਰਹੀ ਆ।
ਪੀਕੋ।
ਹੁਣ ਸਮਝ ਨਹੀਂ ਲੱਗਦੀ ਇਹ ਦੋਨਾਂ 'ਚੋਂ ਕੀ ਚੀਜ਼ ਆ। ਇਹ ਪਿੰਡ ਦੇ ਸ਼ਹੀਦਾਂ ਦੀ ਜਗ੍ਹਾ ਜੀ, ਮੱਥਾ ਟੇਕਣ ਆਏ ਅਸੀਂ ਸਾਰੇ।
ਜਪ ਜਪ ਕਰ ਦਾ ਹੱਥ ਲਾ ਇਹਨੂੰ।
ਉੱਥੋਂ
ਇੰਨਾ ਕੁ ਕਰਨਾ, ਇੰਨਾ ਕੁ ਕਰਨਾ, ਕਿੱਥੇ ਦਾ ਹੱਥ ਕਰ।
ਬਸ
ਹੱਥ ਸਾਡੇ ਤੇ ਸਾਰੇ ਪਿੱਛੇ ਤੱਕ। ਵਾਹ।
ਗਲਤੀ ਮਲਤੀ ਮਾਫ ਕਰੀ। ਲੋ ਜੀ, ਹੁਣ ਪਹੁੰਚ ਗਏ ਹਾਂ ਆਪਾਂ ਸਾਡੇ ਪਿੰਡ ਦੇ ਗੁਰਦੁਆਰੇ ਦੋਰਾਹੇ 'ਚ। ਨਿਸ਼ਾਨ ਸਾਹਿਬ ਸਾਹਿਬ। ਸਤਨਾਮ ਵਾਹਿਗੁਰੂ, ਸਤਨਾਮ। ਇਹ ਜਗ੍ਹਾ ਹੈਗੀ ਹੈ ਜੀ ਬਾਬਾ ਸਿੱਧ ਦੀ, ਜਿੱਥੇ ਦੀਵਾਲੀ ਨੂੰ ਬਹੁਤ ਭਾਰੀ ਰਸ਼ ਪੈਂਦਾ ਵਾ। ਸੱਚੇ ਪਾਤਸ਼ਾਹ। ਸ਼੍ਰੀ ਵਾਹਿਗੁਰੂ।
ਪਾਪਾ, ਮੈਂ ਖੇਤ ਆਇਆ।
ਠੀਕ।
ਮੰਮਾ, ਮੰਮਾ, ਮੈਂ ਇੱਥੇ ਆ ਗਈ।
ਗੁਰਦੁਆਰਾ ਸਾਹਿਬ ਚੱਲ ਰਿਹਾ ਲੰਗਰ,
मैंने तो चार बार खाया।
ਲੰਗਰ, ਚਾਹ ਪਾਣੀ। ਆਪਾਂ ਹੁਣ ਘਰ ਨੂੰ ਵਾਪਸ ਵੀ ਜਾਣਾ ਤੇ ਆਪਾਂ ਚੱਲਦੇ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਚੁੰਨੀ ਤੇ ਲੈ ਲਾ। मैंने कहा कि
ਇਹ ਆ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਜਿੱਥੋਂ ਅਸੀਂ ਹੁਣ ਮੱਥਾ ਟੇਕ ਕੇ ਇਹ ਜਾਂਦਾ ਪਿੰਡ ਨੂੰ ਰਾਹ। ਹੁਣ ਮੱਥਾ ਟੇਕ ਕੇ ਚੱਲੇ ਆ ਘਰ ਨੂੰ ਜੀ। ਹੁਣ ਬਹਿ ਗਏ ਆਪਾਂ ਗੱਡੀ 'ਚ ਤੇ ਵਾਪਸ ਚੱਲੇ ਆ ਦੋਰਾਹੇ ਤੋਂ ਹੁਣ ਲੁਧਿਆਣੇ ਨੂੰ। ਤੇ ਹਰਦੀਪ ਨੇ ਡਿਮਾਂਡ ਰੱਖਤੀ ਆ, ਕਹਿੰਦੀ ਮੈਂ ਰੱਖੜੀਆਂ ਲਈ ਸੂਟ ਲੈਣਾ ਵਾ। ਵੀਰੇ ਨੇ ਛੇ ਮਹੀਨੇ ਬਾਅਦ ਰੱਖੜੀ ਬੰਨਣ ਜਾਣੀ ਆ।
ਮੈਂ ਛੱਲੀ ਵੀ ਖਾਣੀ ਆ।
ਹਾਂ, ਹੁਣ ਛੇ ਮਹੀਨਿਆਂ ਦਾ ਇਹਨੇ ਬਨਵਾਸ ਕੱਟਣਾ ਵਾ ਨਵਾਂ ਸੂਟ ਪਾ ਕੇ।
ਹੂੰ ਇੱਕ ਰਸਤੇ ਦੇ ਵਿੱਚ ਛੱਲੀ ਵੀ ਲੈ ਦਿਓ।
ਆ ਭੰਗੜੇ ਪਾਉਂਦੇ
ਹੁਣ ਇੱਕ ਇਹ ਛੱਲੀ ਦੀ ਡਿਮਾਂਡ ਕਰਦੀ ਆ। ਹੁਣ ਦੱਸੋ ਕਿ ਇਹਨੂੰ ਆਪਾਂ ਛੱਲੀ ਇਕੱਲੀ ਖਵਾਈਏ ਕਿ ਸੂਟ? ਕਿਉਂਕਿ ਇੱਕ ਟਾਈਮ 'ਚ ਚੀਜ਼ ਇੱਕ ਹੀ ਮਿਲਣੀ ਆ, ਦੋ ਚੀਜ਼ਾਂ ਨਹੀਂ ਮਿਲਣੀਆਂ।
ਆਪਾਂ ਮੈਂ ਤਾਂ ਦੋਨੇ ਹੀ ਖਾਣੀਆਂ ਨੇ, ਛੱਲੀ ਵੀ ਖਾਣੀ ਆ, ਸੂਟ ਵੀ ਲੈਣਾ।
ਹਾਂ, ਚਲੋ ਬੱਚਿਆਂ ਨੂੰ ਪੁੱਛਦੇ ਆ। ਹਾਂ ਬਈ,
ਦੋਨੋਂ।
ਤੁਸੀਂ ਦੱਸੋ ਛੱਲੀ ਕੀ ਸੂਟ?
ਅਸੀਂ ਪਹਿਲਾਂ ਸਲ- ਛੱਲੀ ਖਾਣੀ, ਅਸੀਂ ਸੰਡੇ ਨੂੰ ਸੂਟ ਲੈਣਾ ਵਾ।
ਫਿਰ ਤੁਹਾਡੇ ਸੂਟ ਕੈਂਸਲ ਹੋ ਜਾਣੇ ਆ।
ਨਹੀਂ ਆ ਫੇਰ ਤੁਹਾਡੀ ਮਰਜ਼ੀ ਪਾਪਾ ਨੂੰ।
ਹਾਂ, ਇੱਕ ਹੀ ਚੀਜ਼ ਮਿਲਣੀ ਆ। ਲੈ ਮਰਜ਼ੀ ਮੇਰੀ ਕਿਤੇ ਮਰਜ਼ੀ, ਤੁਸੀਂ ਆਪ ਚੂਜ਼ ਕਰੋ।
ਪਾਪਾ ਤੇ ਦੋਨੋਂ ਚੀਜ਼ਾਂ ਲੈਵਾਂ ਤੇ।
ਔਰ ਰਹਿਣ ਦੇ ਤੇਰੇ ਤਾਂ ਇੱਧਰ ਆ ਕੇ ਬੋਲ, ਇੱਧਰ ਆ ਕੇ ਬੋਲ ਮਾੜਾ ਜਿਹਾ।
ਹਾਂ, ਪਾਪਾ ਸੇ ਦੋ ਚੀਜ਼ਾਂ ਖਾਵਾਂ ਤੇ।
ਯਾਰ ਤੂੰ ਛੱਲੀ ਛੱਲੀ ਕਿਵੇਂ ਖਾਏਂਗੀ? ਤੇਰੇ ਤਾਂ ਦੰਦ ਪਹਿਲਾਂ ਹੀ ਉੱਡੇ ਹੋਏ ਨੇ।
ਮੈਂ ਖਾਊਂਗਾ।
ਹੈਂ, ਚਲੋ ਕੋਈ ਗੱਲ ਨਹੀਂ। ਲੋ ਜੀ, ਆ ਰਿਹਾ ਦੋਰਾਹੇ ਨੂੰ ਵਾਪਸੀ ਦਾ ਰਾਹ। ਹੁਣ ਕਰੀਏ ਆਪਾਂ ਵਾਪਸੀ
ਲੁਧਿਆਣੇ ਨੂੰ।
ਲੁਧਿਆਣੇ ਨੂੰ ਚੱਲੀਏ ਹੁਣ। ਫਿਰ ਦੇਖਦੇ ਆ, ਸੋਚਦੇ ਆ ਕਿੱਥੋਂ ਇਹਨੂੰ ਸੂਟ ਦਵਾਈਏ।
ਲੈਣ
ਇੱਕ ਤਾਂ ਸੋਚਦਾ ਘੰਟਾ ਘਰ ਦੇ ਪੁਲ ਦੇ ਥੱਲੇ ਦਵਾ ਦਾਂ।
ਸੇਲ ਦੇ ਵਿੱਚ।
ਹੈਂ। ਉਹ ਤੇ ਲੱਗੀ ਹੁੰਦੀ ਆ ਸੇਲ। ਬਾਕੀ ਬਾਕੀ ਚਲੋ ਕੋਈ ਗੱਲ ਨਹੀਂ, ਜੋ ਇਹਦੇ ਕਰਮਾਂ ਦਾ ਅੱਜ।
ਸੇਲ ਵਾਲਾ ਵਧੀਆ ਹੀ ਲਊ।
ਆਹ ਤਾਂ ਵਧੀਆ ਦਾ ਸੂਟ ਹੈ, ਹੁਣ ਵੀ ਪਾਈ ਫਿਰਦੀ ਹੈ, ਭਾਵੇਂ ਇਹੀ ਪਾ ਲਵੇ ਰੱਖੜੀਆਂ ਨੂੰ। ਇਹ ਕਿਹੜਾ ਛੇ ਮਹੀਨੇ 'ਚ ਵੀਰੇ ਨੇ ਦੇਖ ਲਿਆ ਹੋਣਾ।
ਹਾਂ, ਵੀਰੇ ਨੇ ਪੰਜਾਹ ਵਾਰ ਦੇਖਿਆ ਇਹ ਸੂਟ ਮੇਰਾ।
ਅੱਛਾ,
ਹਾਂ ਹਾਂ,
ਮੇਰੇ ਪਾਪੜੀ ਤਾਂ ਸਾਰਾ ਸੂਟ ਦੇਖ ਲਿਆ।
ਹਾਂ, ਦੇਖਿਆ ਕੁੜੀ ਨੇ ਕਿੰਨੀ ਸਿਆਣੀ ਗੱਲ ਕੀਤੀ ਹੈ।
ਇੱਕ ਵਾਰ ਰੱਖੜੀ ਬੰਨਣੀ ਹੈ ਭਰਾਵਾਂ ਦੇ ਸਾ। ਕੀ ਕਹਿੰਦੀ?
ਕਹਿੰਦੀ ਮੇਰੇ ਪਾਪਾ ਨਹੀਂ ਕਿਸੇ ਦੇ ਸੂਟ ਦੇਖਦੇ ਹੁੰਦੇ।
ਹੂੰ ਹੂੰ ਪਾਪਾ ਸਾਰਾ ਕੁਝ ਦੇਖਦਾ ਹੁੰਦਾ।
ਹੈਂ। ਚਲ ਚਲੋ ਦੋਸਤੋ, ਫਿਰ ਮਿਲਦੇ ਹਾਂ ਆਪਾਂ
ਬ੍ਰੇਕ ਤੋਂ ਬਾਅਦ।
ਥੋੜੀ ਬ੍ਰੇਕ ਤੋਂ ਬਾਅਦ। ਸੂਟ ਦੀ ਕੋਈ ਦੁਕਾਨ ਲੱਭ ਲਈਏ ਕਿੱਥੇ, ਜਿੱਥੇ ਕੋਈ ਫੜੀ ਫੁੜੀ ਜੀ ਲੱਗੀ ਹੋਵੇ।
ਆ ਯਾਰ, ਇੱਕ ਤਾਂ ਉਹ ਤੋਂ ਬਾਅਦ ਆਪਾਂ ਨੂੰ ਉਹ ਤੋਂ ਬਾਅਦ ਨੂੰ ਫਿਰ ਚੱਲ।
ਬਾਣੀ ਛੱਲੀ ਤਾਂ ਹੈ ਨਹੀਂ ਬਾਹਰ, ਬਾਹਰ ਗੋਭੀ ਹੈਗੀ ਆ।
ਆ ਦੇ ਆ ਗਈ, ਆ ਦੇ। ਛੱਲੀ ਵਾਲਾ ਭਾਈ ਮਿਲ ਗਿਆ ਸਾਨੂੰ।
ਲੋ ਜੀ, ਛੱਲੀ ਵਾਲਾ ਭਾਈ ਵੀ ਮਿਲ ਗਿਆ, ਕਿਸਮਤ ਚੰਗੀ ਆ।
ਹੁਣ ਅਸੀਂ ਲੈਣ ਲੱਗੇ ਆ ਛੱਲੀ ਹਰਦੀਪ ਕੌਰ ਦੀ।
ਹੁਣ ਖਾਣ ਲੱਗੇ
ਚਲੋ ਦੇਖਦੇ ਆ ਫਿਰ। ਹੁਣ ਸੂਟ ਹੋ ਗਏ ਇਹਨਾਂ ਦੇ ਕੈਂਸਲ।
ਐਵੇਂ ਕੈਂਸਲ ਹੋ ਗਏ, ਲਵਾਂਗੇ।
ਹਾਂਜੀ,
ਹੂੰ ਚਲੋ ਛੱਲੀ ਕਰਾ ਲਈਏ ਹੁਣ ਪਹਿਲਾਂ।
अरे मैंने छल्ली रही थी भाजन।
ਕੋਈ ਨਾ ਕੋਈ ਨਾ, ਉਹਨੂੰ ਇੱਕ ਛੱਲੀ ਦੇ ਦੇ।
छल्लियाँ भी हमने दी, मैंने कोई ना पूछ लो सत्तू की छल्ली ने।
ਹਾਂ ਹਾਂ, ਚੱਲ ਕੋਈ ਨਾ, ਆ ਦੇ ਦਾ, ਕੱਟ ਲਈ ਮੇਰੇ ਵਾਲੇ ਚੋਂ ਪੈਸੇ ਕੱਟ ਲਈ। ਲੈ ਆੜੀ ਛੱਲੀ ਲੈ, ਦੋਨੋਂ ਜਾਣੇ ਅੱਧੀ ਅੱਧੀ ਕਰਦਾ ਹੈ ਦੋਨੋਂ ਅੱਧੀ ਲੈ, ਮੈਂ ਅੱਧੀ ਅੱਧੀ ਕਰਕੇ ਦਵਾਂ।
ਕਰ ਕਰ ਦੋ।
ਕੱਢ ਜਾ
ਅੰਕਲ ਗੁਰਦਾਸ ਪੰਜ ਰੁਪਇਆ ਅੰਕਲ ਇਸ ਕਾਰਟ ਵਿੱਚ ਲੈ ਲਈ।
ਲੈ,
ਅੰਕਲ ਦਸ ਪੰਜ ਰੁਪਇਆ
ਠੀਕ ਆ, ਚੰਗਾ ਬਾਏ।
ਦਸ।
ਆੜੀ ਬਾੜੀ ਨਾ ਛੱਲੀਆਂ ਰਾੜੀ, ਠੀਕ ਆ। ਅੰਦਰ ਸਾਡੇ ਬੰਦੇ ਛੱਲੀਆਂ ਖਾਣ ਨੂੰ ਬੇਤਾਬ ਹੋਏ ਪਏ ਨੇ। ਉਹ ਛੱਲੀ ਵਾਲਾ ਕਹਿੰਦਾ ਮੰਨਤ ਬਾਣੀ ਨੂੰ ਤਾਂ ਛੱਲੀ ਦੇਣੀ ਨਹੀਂ ਹੈਗੀ।
ਕਿਉਂ? ਅੰਕਲ ਤੋਂ ਪੁੱਛੋ।
ਹੈ ਉਹ ਕਹਿੰਦੇ ਬਾਣੀ ਦੇ ਦੰਦ ਨਹੀਂ ਹੈਗੇ ਤੇ ਮੰਨਤ ਨੂੰ ਹੱਸਣਾ ਨਹੀਂ ਆਉਂਦਾ।
ਮੇਰੇ ਦੰਦ ਹੈਗੇ ਯਾਰ, ਮੇਰੇ ਮੇਰੇ ਆਨ ਅੱਡੇ
ਹਾਂ, ਕਿੱਥੇ ਆ ਦਿਖਾ, ਆਏ ਪੂਰੇ ਕਰੇ। ਓਹੋ,
ਹਾਂ, ਇਹ ਦੰਦ ਆ ਦੇ
ਹਾਂ, ਕਹਿੰਦੇ ਕੱਲੀ ਜੱਪੂ ਨੂੰ ਛੱਲੀ ਦੇ ਦੇਣੀ ਆ।
ਅੱਤੀ ਦੀ ਦਾ।
ਹੈਂ ਜੱਪੂ, ਤੂੰ ਖਾਣੀ ਹੈ ਛੱਲੀ?
ਹਾਂ, ਚੱਲ ਜਾ ਮੂੰਹ ਤੋਂ। ਹਾਂ, ਉੱਤੇ ਧਨੀਆ।
ਦੀਦੀ ਨਾਲ ਖਾਏਂਗੀ? ਆਹ ਦੇਖੋ, ਇਹ ਤੁਹਾਡੇ ਨਾਲ ਸਾਰਿਆਂ ਨਾਲ ਵਧੀਆ ਵਾ।
ਨੀਚੇ ਉਤਰ ਕੇ ਖਾਣੀ ਆ।
ਹਾਂ, ਨੀਚੇ ਉਤਰ ਕੇ ਖਾਣੀ ਆ? ਨਹੀਂ, ਨੀਚੇ ਨਹੀਂ ਉਤਰ ਕੇ ਖਾਣੀ। ਨੀਚੇ ਤਾਂ ਤੂੰ ਮੈਨੂੰ ਪਤਾ ਮਿੱਟੀ ਖਾਣੀ ਆ, ਤੈਨੂੰ ਮਿੱਟੀ ਦਿੰਦੀ ਆ ਤੇ ਕਿੰਨੀ ਮਿੱਟੀ ਪਈ ਆ,
ਮਿੱਟੀ ਨਹੀਂ
ਹੈ ਨਾ? ਮੂੰਹ 'ਚ ਮਿੱਟੀ ਦਾ ਪਾਣੀ ਆ ਰਿਹਾ ਨਾ ਤੇਰੇ।
ਨਹੀਂ।
ਇੱਧਰ ਦੇਖੀ ਮੇਰੇ ਵੱਲ। ਮਿੱਟੀ ਖਾਣੀ ਆ?
ਹਾਂ ਪਾਪਾ। ਨਹੀਂ।
ਝੂਠ ਬੋਲਦੀ ਆ?
ਹਾਂ।
ਹਾਂ ਕਹਿੰਦੀ। ਨਹੀਂ ਪੁੱਤ, ਮਿੱਟੀ ਨਹੀਂ ਖਾਣੀ ਹੈਗੀ, ਠੀਕ ਆ? ਮਿੱਟੀ ਗੰਦੀ ਆ ਇਹ।
ਪਰਸੋਂ ਜਿੱਦ ਦਰਦ ਹੋਣਾ ਚਲੋ ਮਿੱਟੀ ਦੇ ਨਾਲ ਕੀੜੇ ਪੈ ਜਾਂਦੇ।
ਹਾਂ ਹਾਂ, ਪਤਾ ਲੱਗ ਗਿਆ ਤੂੰ ਚੌਥੀ ਚ ਹੋ ਗਈ ਆ।
ਪਾਪਾ ਮਿੱਟੀ ਤੀਆ ਨਹੀਂ ਆਂਦਾ, ਮਿੱਟੀ ਤੀਆ ਨਹੀਂ ਪਾ ਮਿੱਟੀ। ਪਾਪਾ ਨਾਲ ਮਿੱਟੀ ਨਹੀਂ ਖਾਂਦੇ, ਮਿੱਟੀ ਨਹੀਂ ਮੰਨਦਾ।
ਹੈਂ, ਕੀ ਕਹਿੰਦਾ? ਨਹੀਂ ਮਿੱਟੀ ਖਾਂਦਾ?
ਪਾਪਾ ਮਿੱਟੀ ਨਹੀਂ,
ਚੱਲ ਜੇ ਮਿੱਟੀ ਖਾਣੀ ਨਹੀਂ ਫਿਰ ਬਾਪਾ ਬਾਹਰ ਕਾਹਤੋਂ ਆਉਣਾ ਵਾ? ਬਾਹਰ ਤਾਂ ਜਿਹੜੇ ਮਿੱਟੀ ਖਾਂਦੇ ਆ ਉਹ ਹੁੰਦੇ ਆ। ਠੀਕ ਆ, ਚਲੋ ਠੀਕ ਆ, ਚਲੋ ਅੰਦਰ ਹੋ ਜਾਓ, ਅੰਦਰ ਹੋ ਜਾਓ।
ਉਹ ਨਹੀਂ ਹੁੰਦੇ, ਉਹ ਨਹੀਂ ਹੁੰਦੇ, ਹੁੰਦੇ ਨਹੀਂ ਹੁੰਦੇ।
ਮੈਂ ਹਾਂ ਲੋ ਮੈਂ ਦੇਖ ਕੇ ਆਉਣਾ ਛੱਲੀ ਭੁੰਨੀ ਗਈ ਕਿ ਨਹੀਂ। ਇੱਕ ਹੋ ਗਈ ਵੀਰੇ। ਆ ਮੈਂ ਫੋਨ ਲਿਆਵਾਂ, ਫੋਨ ਫੋਨ ਦਿਓ ਫੋਨ। ਹੁਣ ਜਿਹਨੇ ਛੱਲੀ ਖਾਣੀ ਆ ਉਹਦੇ ਛੱਲੀ ਤੇ ਲਈ ਗੂਗਲ ਪੇ ਵੀ ਉਹਦੇ ਫੋਨ ਤੇ ਹੀ ਕਰੀਏ। ਵੀਰੇ ਬੋਲਿਓ ਨੰਬਰ ਹੈ। ਛੱਲੀ ਮਿਲ ਗਈ। ਹਾਂ,
ਹੋਰ ਅਸੀਂ ਸਾਡੇ ਖੁਦ
ਮੰਨਤ ਵੀ ਛੱਲੀ ਨੂੰ ਖਾਣ ਦੀ ਕੋਸ਼ਿਸ਼ ਕਰਦੀ ਪਈ ਹੈ।
ਇਹ ਫਟਿਆ ਹੋਇਆ।
ਕਹਿੰਦੀ ਦੰਦਾਂ ਨਾਲ ਖਾਵਾਂ
ਇਹ ਮੈਂ ਦੀ ਇਹਦੀ ਆ, ਛੋਟੀ ਦੀ।
ਕਿ ਜੀਭ ਨਾਲ ਚੱਟ ਚੱਟ ਕੇ ਖਾ ਜਾ।
ਆ ਦੇਖੋ, ਛੋਟੀ ਦੀ ਆ ਜਿਹੜੀ ਦੇਖਦੀ ਪਈ ਆ, ਇਹਦੀ ਛਿੱਲੀ।
ਜੱਪੂ ਛੱਲੀ ਮਿਲ ਗਈ ਬਾਣੀ ਤੈਨੂੰ?
ਨਹੀਂ। ਹਮ ਆ ਲੈ।
ਲੈ ਬਈ ਚੱਲ ਹੁਣ ਜੇ ਸਾਰੇ ਭੁੱਖ ਪਾ ਰਹੇ, ਆਪਾਂ ਵੀ ਥੋੜੀ ਛੱਲੀ ਖਾ ਖੂ ਕੇ ਭੁੱਖ ਪਾ ਲਈਏ।
ਪਾਣੀ ਪਾਪਾ।
ਚਲੋ ਹੁਣ ਮਿਲਦੇ ਆਪਾਂ ਸ਼ਾਪ ਤੇ, ਦੇਖਦੇ ਆ ਹਰਦੀਪ ਨੂੰ ਕਿਹੜਾ ਸੂਟ ਪਸੰਦ ਆਉਂਦਾ। ਲੋ ਜੀ, ਪਹੁੰਚ ਗਏ ਹੁਣ ਆਪਾਂ ਸ਼ਾਪ ਤੇ, ਦੇਖਦੇ ਆ ਹਰਦੀਪ ਨੂੰ ਸੂਟ ਇੱਥੇ ਪਸੰਦ ਆਉਂਦਾ ਕਿ ਨਹੀਂ।
ਭੈਣ ਜੀ।
ਇੱਥੋਂ ਆਪਾਂ ਕਰਦੇ ਆ ਵੀਡੀਓ ਥੋੜੀ ਫਾਸਟ ਫੋਰਵਰਡ ਤਾਂ ਜੋ ਜਲਦੀ ਜਲਦੀ ਆਪਾਂ ਬਲੌਗ ਖਤਮ ਕਰ ਸਕੀਏ। ਹੁਣ ਚੱਲੀ ਆ ਹਰਦੀਪ ਦੂਜੀ ਸ਼ਾਪ ਤੇ, ਰੱਖੜੀ ਸਪੈਸ਼ਲ ਸੇਲ। ਇੱਥੋਂ ਵੀ ਹੁਣ ਆਪਾਂ ਕਰਦੇ ਆ ਥੋੜਾ ਫਾਸਟ ਫੋਰਵਰਡ ਤਾਂ ਜੋ ਹਰਦੀਪ ਦਾ ਸੂਟ ਜਲਦੀ ਤੋਂ ਜਲਦੀ ਆਪਾਂ ਨੂੰ ਮਿਲ ਸਕੇ, ਨਹੀਂ ਤਾਂ ਬਹੁਤ ਲੰਬੀ ਕਾਰਵਾਈ ਪੈ ਜਾਣੀ ਹੈ। ਫਾਈਨਲੀ ਹਰਦੀਪ ਦਾ ਸੂਟ ਮਿਲ ਗਿਆ ਪੂਰੀ ਜੱਦੋ ਜ਼ਹਿਰ ਦੇ ਬਾਅਦ ਪੰਜਾਬ ਹੈਂਡਲੂਮ ਤੋਂ।
ਹਰਦੀਪ ਦੀ ਖੁਸ਼ੀ ਪੂਰੀ। ਸ਼ਾਪਿੰਗ ਤੋਂ ਬਾਅਦ ਹੁਣ ਲੱਗਿਆ ਜੀ ਭੁੱਖ,
ਮੰਮਾ, ਉਹ ਤਾਂ ਆਇਆ।
ਤੇ ਜੱਪੂ ਨੂੰ ਜ਼ਿਆਦਾ ਭੁੱਖ ਲੱਗੀ ਆ। ਜੱਪੂ, ਕੀ ਖਾਣਾ? ਅੱਛਾ, ਬੁਲਟ ਖਾਣੇ ਆ, ਖਾਓ। ਆ ਪਿੱਛੇ ਸਾਡੀ ਜ- ਸੈਨਾ ਪੂਰੇ ਜ਼ੋਰ ਸ਼ੋਰ ਤੇ ਦੱਬ- ਲੱਗੀ ਹੋਈ ਹੈ ਦੱਬਣ। ਕਿਆ ਬਾਤ ਹੈ! ਆ ਬਾਣੀ ਦੀ ਜਾਨ ਚ ਜਾਨ ਹੁਣ ਆਈ ਹੈ ਜਦੋਂ ਇਹਨੂੰ ਖਾਣ ਨੂੰ ਕੁਝ ਮਿਲਿਆ। ਦਿਖਾਓ ਇਹ ਕੀ ਕੀ ਖਾ ਰਹੇ ਹੋ ਤੁਸੀਂ ਵੀ। ਸੇਮ ਆ, ਕੋਈ ਵੱਧ ਤਾਂ ਨਹੀਂ ਆਇਆ?
ਪਾਪਾ ਦੀ।
ਹਰਦੀਪ, ਆ ਗਈ ਜਾਨ ਚ ਜਾਨ।
ਹੂੰ।
ਹੂੰ ਜੱਪੂ, ਬੁਲਟ ਖਾਈ ਜਾ ਰਹੀ ਹੈ ਫਿਰ। ਚੱਲ ਫਿਰ ਮੈਂ ਵੀ ਖਾ ਲਾਂ ਹੈ ਹੁਣ।
ਹਾਂ, ਕਾਕੇ ਦਾ।
ਲੋ ਜੀ, ਫਾਈਨਲੀ ਪੇਟ ਪੂਜਾ ਕਰਕੇ ਤੀਸਰੀ ਦੁਕਾਨ ਤੋਂ ਹਰਦੀਪ ਦਾ ਸੂਟ ਮਿਲ ਗਿਆ। ਹੁਣ ਇਹ ਸੂਟ ਲੈ ਕੇ ਚੱਲੇ ਆ ਆਪਾਂ ਘਰ ਨੂੰ। ਸਭ ਪਹਿਲਾਂ ਤਾਂ ਚਿਹਰਾ ਖਿਲਿਆ ਪਿਆ ਸੀਗਾ, ਹੁਣ ਬਿਲਕੁਲ ਥਕਾਵਟ ਨਾਲ ਮੁਰਝਾਏ ਪਏ ਨੇ। ਹੁਣ ਅੱਗੇ ਮੂਹਰੇ ਲਾਈਟਾਂ ਨੇ ਜੀ। ਚਲੋ, ਮੈਂ ਤੁਹਾਡੇ ਨਾਲ ਕਰਦਾ ਗੱਲ ਥੋੜ੍ਹੀ ਦੇਰ ਰੁਕ ਕੇ। ਫਾਈਨਲੀ ਹਰਦੀਪ ਨੇ ਆਪਣਾ ਸੂਟ ਵੀ ਲੈ ਲਿਆ। ਲੋ ਦੇਖੀ ਹੁਣ ਇੱਕ ਵਾਰ ਦਰਜੀ ਖੋਲ ਕੇ। ਕਿਆ ਬਾਤ ਹੈ! ਚਲੋ, ਆਹ ਕੀ ਆ?
ਸਲਵਾਰ।
ਠੀਕ ਆ, ਤੇ ਆਹ ਕਮੀਜ਼ ਹੋ ਗਿਆ ਹੈ।
ਇਹ ਸ਼ਰਟ ਹੋ ਗਈ, ਇਹ ਚੁੰਨੀ ਹੋ ਗਈ।
ਠੀਕ ਆ।
ਇਹ ਆ ਕੀ ਹੈ?
ਓਹੋ, ਡਿਫੈਕਟਡ।
ਨਹੀਂ, ਉਹ ਤਾਂ ਫਿਰ ਇਹਦੇ ਵਿੱਚੋਂ ਹੀ ਹੋ ਜਾਊਗਾ, ਇਹ ਤਾਂ ਕੋਨੇ ਤੋਂ ਲੈ ਜਾਊਗਾ ਨਾ।
ਚਲੋ ਕੋਈ ਨਾ, ਇਹ ਹੁਣ ਕੱਲ੍ਹ ਨੂੰ ਪਤਾ ਲੱਗੂ।
ਉਹ ਤਾਂ ਠੀਕ ਆ ਨਾ।
ਹੂੰ। ਚਲੋ ਵੀ ਦੋਸਤੋ, ਮਿਲਦੇ ਹਾਂ ਅਗਲੇ ਵਲੌਗ ਨਾਲ। ਜਦ ਤੱਕ ਲਈ ਗੁੱਡ ਨਾਈਟ।